ਸਤਿ ਸ੍ਰੀ ਅਕਾਲ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Sharma Dairy farm Barnala ਦੇ ਉੱਪਰ। ਜਿਹੜੇ ਮੇਰੇ ਵੀਰ ਆਪਣੇ ਚੈਨਲ ਨਾਲ ਪਹਿਲੀ ਵਾਰ ਜੁੜੇ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਲੱਗੇ ਬੈਲ ਆਈਕਨ ਦੇ ਬਟਨ ਨੂੰ ਪ੍ਰੈਸ ਕਰ ਦਿਓ ਤਾਂ ਜੋ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਜੇ ਕਿਸੇ ਮੇਰੇ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੈ ਤਾਂ ਆਪਣੇ ਨਾਲ ਸੰਪਰਕ ਕਰ ਸਕਦੇ ਹੋਗੇ। ਆਪਣਾ ਮੋਬਾਈਲ ਨੰਬਰ ਇਕਾਨਵੇਂ ਇੱਕ ਸੌ ਬਵੰਜਾ ਪੈਂਹਠ ਸੱਤ ਸੌ ਨੱਬੇ। ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਡੇ ਲਈ ਘਰੇਲੂ ਪਾਲੀ ਹੋਈ ਵੀਰਾਂ ਦੀ ਝੋਟੀ ਲੈ ਕੇ ਆਏ ਆ ਜੋ ਕਿ ਸੇਲ ਹੈ। ਐਡਰੈਸ ਤੇ ਜਾਣਕਾਰੀ ਵੀਰ ਤੋਂ ਪੁੱਛ ਕੇ ਦੱਸ ਦਿਆਂਗੇ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਪਹਿਲਾਂ ਤਾਂ ਵੀਰ ਜੀ ਆਪਣਾ ਐਡਰੈਸ ਕਨਫਰਮ ਕਰਵਾ ਦਿਓ ਜੀ।
ਪਿੰਡ ਕਾਨੇ ਕੀ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ ਜੀ।
ਪਿੰਡ ਕਾਨੇ ਕੀ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ।
ਤਹਿਸੀਲ ਤਪਾ ਜੀ।
ਮੋਬਾਈਲ ਨੰਬਰ ਭਰਾ?
ਸਤੱਤਰ ਇੱਕ ਸੌ ਛੇ ਛਪੰਜਾ ਚਾਰ ਸਤਾਨਵੇਂ ਜੀ।
ਸਤੱਤਰ ਇੱਕ ਸੌ ਛੇ ਛਪੰਜਾ ਚਾਰ ਸਤਾਨਵੇਂ।
ਹਾਂਜੀ।
ਜਿਹੜੀ ਆਪਾਂ ਸਕਰੀਨ ਤੇ ਵੀਰੇ ਝੋਟੀ ਦੇਖੀ ਨੇ, ਕਿੰਨਵਾਂ ਸੂਆ ਹੈਗਾ?
ਦੂਜਾ ਸੂਆ ਜੀ, ਭਲੂਣ ਨੇ ਸਾਢੇ ਗਿਆਰਾਂ ਕਿਲੋ ਦੁੱਧ ਦਿੱਤਾ, ਆਪਣੇ ਘਰੇ ਹੱਥੀਂ ਚੋਈ ਵੀ ਹੈ।
ਦੂਜਾ ਸੂਆ ਵੀਰ ਕਹਿੰਦਾ ਪਲੂਣ ਨੇ ਸਾਢੇ ਗਿਆਰਾਂ ਕਿਲੋ ਦੁੱਧ ਦਿੱਤਾ। ਚੰਗਾ ਸਟਰਕਚਰ ਹੈ, ਪਿੱਠ ਪੁੜੇ ਦੀ ਬਣਤਰ ਤੁਸੀਂ ਨੇੜੇ ਤੋਂ ਚੈੱਕ ਕਰ ਸਕਦੇ ਹੋਗੇ। ਥਣ ਬਹੁਤ ਸੋਹਣਾ ਲੱਗਿਆ, ਕੇਲੇ ਫਲੀਆਂ ਵਰਗਾ।
ਜਮਾ ਬੋਲੇ ਝੋਲੇ।
ਮਾਰਨਿੰਗ ਦਾ ਸਮਾਂ ਵੀਡੀਓ ਬਣਾਉਣ ਦਾ, ਕੋਈ ਆਪਾਂ ਬਾਜ਼ਾਰ ਨਹੀਂ ਛੱਡੀ ਹੋਈ, ਸਵੇਰ ਦੀ ਚਵਾਈ ਹੋਈ ਹੋਈ ਹੈਗੀ। ਤਕਰੀਬਨ ਦਸ ਸਾਢੇ ਦਸ ਦਾ ਸਮਾਂ ਹੈਗਾ ਆਪਣਾ ਵੀਡੀਓ ਕਵਰ ਕਰਨ ਦਾ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚ ਆਉਂਦੀ ਹੈ, ਵੀਰ ਦੇ ਘਰੇ ਚੰਗੀ ਤਰ੍ਹਾਂ ਨਿਰਖ ਪਰਖ ਕਰਕੇ ਖਰੀਦਦਾਰੀ ਕਰ ਸਕਦੇ ਹੋਗੇ। ਤਾਜੀ ਸੂਈ, ਦੂਜਾ ਸੂਆ, ਪਲੂਣ ਨੇ ਸਾਢੇ ਗਿਆਰਾਂ ਕਿਲੋ ਦੁੱਧ ਦਿੱਤਾ ਹੋਏਗਾ। ਵੀਰੇ ਮਗਰ ਕੀ ਹੈਗੀ?
ਇਹਦੇ ਕੱਟੀ ਆ ਜੀ, ਚੌਥਾ ਦਿਨ ਆ ਸੂਈ ਨੂੰ ਅੱਜ।
ਸੂਈ ਨੂੰ ਅੱਜ ਚੌਥਾ ਦਿਨ ਹੈ।
ਹਾਂਜੀ, ਨਾੜੂਆ ਨਾਲ ਅੱਠ ਨੌ ਕਿਲੋ ਬੋਲੀ ਹਾਜ਼ਰ ਆ ਜੀ।
ਹੁਣ ਦੁੱਧ ਹਾਜ਼ਰ ਕਿੰਨਾ ਕੁ ਹੋਊਗਾ ਵੀਰੇ? ਅੱਠ ਨੌ ਕਿਲੋ ਬੋਲੀ ਹਾਜ਼ਰ ਹੋਊ ਵੀਰ ਕਹਿੰਦਾ। ਹੁਣ ਕਹਿਣ ਕਹਾਉਣ ਵਾਲੀਆਂ ਗੱਲਾਂ ਨਹੀਂ ਵੀਰੇ, ਖੋਲ ਕੇ ਗੇੜਾ ਦਵਾ ਦੇ ਵੀਰੇ, ਖੋਲ ਕੇ ਗੇੜਾ ਦਵਾਏਗਾ?
ਬੱਚਾ ਖੋਲਣਾ ਹੋਈ ਨਾਲ ਬੰਦਾ ਜੀ।
ਬੱਚੇ ਤੋਂ ਬਿਨਾਂ ਤੁਰਦੀ ਨਹੀਂ ਅਸਰ। ਚਲ ਕੋਈ ਨਹੀਂ, ਖੜੀ ਰਹਿਣ ਦੋ। ਤੇ ਧਾਰਾਂ ਧੂਰਾਂ ਦੀ ਬਿਲਕੁਲ ਸਾਫ਼ ਹੈ,
ਜਮਾ ਓਕੇ ਜੀ, ਜਮਾ ਸਾਫ ਆ ਜੀ, ਜਮਾ ਇੱਕ ਨੰਬਰ ਆ ਜੀ,
ਚਵਾਈ ਚਵੂਈ ਦੀ ਵੀ ਇੱਕ ਨੰਬਰ ਹੈ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚ ਆਉਂਦੀ ਹੈ ਤਾਂ ਬਾਈ ਜਰੂਰ ਬਾਈ ਨਾਲ ਜਰੂਰ ਕੰਟੈਕਟ ਕਰ ਸਕਦੇ ਹੋ। ਚੰਗੇ ਕੱਦ ਕਾਠ ਵਾਲੀ ਦੂਜਾ ਸੂਆ ਝੋਟੀ, ਥਣ ਥਣੌੜ ਦੀ ਤੁਸੀਂ ਨੇੜੇ ਤੋਂ ਚੈੱਕ ਕਰ ਸਕਦੇ ਹੋਗੇ। ਕੇਲੇ ਫਲੀਆਂ ਵਰਗਾ ਥਣ, ਬਿਲਕੁਲ ਐਨ ਸਾਫ਼, ਮਜ਼ਬੂਤ ਸਟਰਕਚਰ ਵਾਲੀ ਝੋਟੀ ਆ। ਰੇਟ ਵਾਜਬ ਬਾਈ ਤੋਂ ਵੀਡੀਓ ਦੇ ਵਿੱਚ ਹੀ ਕਰਵਾਵਾਂਗੇ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚ ਆਉਂਦੀ ਹੈ ਤਾਂ ਬਾਈ ਨਾਲ ਜਰੂਰ ਕੰਟੈਕਟ ਕਰ ਸਕਦੇ ਹੋਗੇ। ਥਣ ਹਵਾਨੇ ਦੀ ਤੁਸੀਂ ਨੇੜੇ ਤੋਂ ਚੈੱਕ ਕਰ ਸਕਦੇ ਹੋ ਦੋਸਤੋ, ਬਿਲਕੁਲ ਸਾਫ਼, ਕੋਈ ਪਾਸਾ ਨਹੀਂ, ਕੋਈ ਆਸਾ ਨਹੀਂ। ਚਵਾਈ ਦੀ ਵੀਰੇ ਪੋਲੀ ਹੈਗੀ, ਚਵਾਈ ਦੀ ਪੋਲੀ ਹੈ, ਮਾਂਗਰ ਕੱਟੀ ਹੈ ਹਨਾ ਭਰਾ?
ਜਮਾ ਇੱਕ ਨੰਬਰ ਆ ਜੀ।
ਮਾਂਗਰ ਕੱਟ ਟੀਕਾ ਵੀ ਵੀਰ ਕਹਿੰਦੇ ਆਪਣਾ ਚੰਗਾ ਭਰਾ ਹੋਇਆ ਸੀ, ਕੋਹੀਨੂਰ ਦਾ ਟੀਕਾ ਭਰਾਇਆ ਹੋਇਆ ਸੀਗਾ।
ਕੋਹੀ ਨੂਰ ਦੀ ਹੈ ਕੱਟੀ ਵੀ।
ਚੰਗਾ ਸਟਰਕਚਰ। ਵੀਰੇ ਰੇਟ ਕੀ ਹੋਊਗਾ ਵਾਜਬ ਯਾਰ?
ਮੁੱਲ ਤਾਂ ਬਾਨਵੇਂ ਹਜ਼ਾਰ ਨੱਬੇ ਦੀ,
ਵੀਰੇ ਰੇਟ ਕੀ ਹੋਊਗਾ ਵਾਜਬ ਯਾਰ?
ਰੇਟ ਬਾਨਵੇਂ ਹਜ਼ਾਰ ਨੱਬੇ ਦੀ ਦੇਣੀ ਹੈ ਜੀ।
ਵੀਰ ਕਹਿੰਦਾ ਮੁੱਲ ਬਾਨਵੇਂ ਹਜ਼ਾਰ ਆ, ਨੱਬੇ ਹਜ਼ਾਰ ਦੀ ਦੇਣੀ ਹੈ। ਘਰੇ ਆਏ ਬੰਦੇ ਦਾ ਮਾਣ ਤਾਣ ਜ਼ਰੂਰ ਹੋਊਗਾ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚ ਆਉਂਦੀ ਹੈ ਤਾਂ ਬਾਈ ਨਾਲ ਜ਼ਰੂਰ ਕੰਟੈਕਟ ਕਰ ਸਕਦੇ ਹੋ। ਤਾਜੀ ਸੂਈ ਸਵਾਈ ਝੋਟੀ, ਵਾਜਬ ਰੇਟ ਵੀਰ ਨੇ ਨੱਬੇ ਹਜ਼ਾਰ ਕੀਤਾ, ਘਰੇ ਆਏ ਬੰਦੇ ਦਾ ਮਾਣ ਤਾਣ ਜ਼ਰੂਰ ਹੋਊਗਾ। ਸੂਈ ਨੂੰ ਚੌਥਾ ਦਿਨ, ਅੱਠ ਕਿਲੋ ਕੰਡੇ ਵਾਲੀ ਬੋਲੀ ਹਾਜ਼ਰ ਹੈ। ਵੀਰ ਕਹਿੰਦਾ ਪਹਿਲੇ ਸੂਏ ਆਪਣਾ ਗਿਆਰਾਂ ਸਾਢੇ ਗਿਆਰਾਂ ਕਿਲੋ ਦੁੱਧ ਚੋਆ ਹੈ। ਘਰ ਦੀ ਝੋਟੀ ਹੈ ਵੀਰਾਂ ਦਾ, ਕੋਈ ਵਪਾਰ ਦਾ ਕੰਮ ਨਹੀਂਗਾ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚ ਆਉਂਦੀ ਹੈ ਤਾਂ ਬਾਈ ਨਾਲ ਜ਼ਰੂਰ ਕੰਟੈਕਟ ਕਰ ਸਕਦੇ ਹੋਗੇ। ਵੀਰ ਦਾ ਪਿੰਡ ਕਾਨੇ ਕੇ, ਜ਼ਿਲ੍ਹਾ ਬਰਨਾਲਾ। ਮੋਬਾਈਲ ਨੰਬਰ ਵੀਡੀਓ ਦੇ ਵਿੱਚ ਦੁਬਾਰੇ ਫਿਰ ਬੋਲ ਦਿਓ ਵੀਰੇ।
ਸੱਤਰ ਇੱਕ ਸੌ ਛੇ ਜੀ ਛਪੰਜਾ ਚਾਰ ਸਤਾਨਵੇਂ।
ਸਤੱਤਰ ਇੱਕ ਸੌ ਛੇ ਛਪੰਜਾ ਚਾਰ ਸਤਾਨਵੇਂ ਵੀਰ ਦਾ ਮੋਬਾਈਲ ਨੰਬਰ ਆ। ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ।